ਜ਼ਿਮਨੀ ਵਿੱਚ ਆਪ ਉਮੀਦਵਾਰ ਸੰਜੀਵ ਅਰੋੜਾ ਜੀ ਦੀ ਜਿੱਤ ਦੀ ਖੁਸ਼ੀ ਵਿੱਚ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਲੱਡੂ ਵੰਡੇ ਗਏ। ਇਸ ਮੌਕੇ ਬਟਾਲਾ ਮਾਰਕੀਟ ਕਮੇਟੀ ਚੇਅਰਮੈਨ ਮਾਣਿਕ ਮਹਿਤਾ ਤੇ ਆਪ ਸੀਨੀਅਰ ਆਗੂ ਤਿਲਕ ਰਾਜ ਨਾਲ ਖਾਸ ਗੱਲਬਾਤ ਕੀਤੀ ਗਈ, ਖੁਸ਼ੀ ਮਨਾਈ ਗਈ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ, ਪੱਤਰਕਾਰ ਅਸ਼ੋਕ ਜਰੇਵਾਲ।
ਪੱਛਮੀ ਚੋਣ ਦੇ ਵਿੱਚ ਜਿੱਤ ਹੋ ਗਈ ਆਮ ਆਦਮੀ ਪਾਰਟੀ।
ਦੇਖੋ ਜੀ, ਸਭ ਨੂੰ ਇਹੀ ਸੰਦੇਸ਼ ਦਊਂਗਾ ਕਿ ਅੱਜ ਸੱਚਾਈ ਦੀ ਜਿੱਤ ਤੇ ਜਿਹੜੀ ਝੂਠ ਔਰ ਗੁੰਡਾਗਰਦੀ ਔਰ ਬਦਮਾਸ਼ੀ ਦੀ ਹਾਰ ਹੋਈ ਹੈ। ਸੋ ਮੈਂ ਸਭ ਨੂੰ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਜਿਹੜੇ ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਨਿੱਘੇ ਸੁਭਾਅ ਦੇ ਔਰ ਠੰਡੇ ਸੁਭਾਅ ਦੇ ਇਨਸਾਨ ਨੇ ਔਰ ਪਰਮਾਤਮਾ ਨੂੰ ਮੰਨਣ ਵਾਲੇ ਨੇ ਔਰ ਬਹੁਤ ਹੀ ਸਾਡਾ ਇੱਕ ਪਿਆਰਾ, ਕਹਾਂਗੇ ਕਿ ਐਮਐਲਏ ਸਾਡੇ ਵਿੱਚ ਜੁਆਇਨ ਦੁਬਾਰਾ ਆਇਆ, ਰਾਜ ਸਭਾ ਮੈਂਬਰ ਤੋਂ ਹੋ ਕੇ ਸਾਡੇ 'ਚ ਐਮਐਲਏ ਦੇ ਤੌਰ ਤੇ ਸਾਡੇ ਕੋਲ ਜੁਆਇਨ ਕੀਤਾ ਉਹਨਾਂ ਨੇ। ਸੋ ਬਹੁਤ ਬਹੁਤ ਮੁਬਾਰਕਾਂ।
ਵਿਰੋਧੀਆਂ ਨੇ ਬੜੇ ਹਮਲੇ ਕੀਤੇ ਕਿ ਇਸ ਵਾਰ ਲੋਕੀ ਦੱਸ ਦੇਣਗੇ, ਅੱਗੇ ਲੋਕੀ ਡਰਦੇ ਸੀ, ਹੁਣ 1-1.5 ਸਾਲ ਰਹਿ ਗਿਆ, ਲੋਕੀ ਖੁੱਲ੍ਹ ਕੇ ਇਹਨਾਂ ਦੇ ਖਿਲਾਫ ਬੋਲਣਗੇ, ਵੋਟ ਪਾਉਣਗੇ।
ਲੋਕਾਂ ਨੇ ਤੇ ਖੁੱਲ੍ਹ ਕੇ ਦੱਸ ਹੀ ਦਿੱਤਾ ਇਹਨਾਂ ਨੂੰ ਕਿ ਹਾਂ ਵੀ ਅਸੀਂ ਕਿਹਨਾਂ ਨਾਲ ਆ, ਕਿਹਨਾਂ ਨਾਲ ਨਹੀਂ, ਕਿਉਂਕਿ ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਆਸ਼ੂ ਜੀ ਆਪਣੇ ਕਾਗਜ਼ ਭਰਨ ਗਏ ਸੀ ਤੇ ਉਹਨਾਂ ਦਾ ਇੱਕ ਫਾਰਮ ਗਲਤ ਨਿਕਲ ਆਇਆ ਸੀਗਾ ਤੇ ਟਾਈਮ ਹੋ ਗਿਆ ਸੀਗਾ, ਤੇ ਉਹ ਸੀਐਮ ਸਾਹਿਬ ਨੇ ਖੁਦ ਕਿਹਾ ਕਿ ਬਾਊ, ਤੈਨੂੰ ਅਸੀਂ ਨਹੀਂ ਹਰਾਉਣਾ, ਤੈਨੂੰ ਜਨਤਾ ਹਰਾਏਗੀ। ਕਿਉਂਕਿ ਚਾਹੁੰਦੇ ਤੇ ਇਹਨਾਂ ਦਾ ਉਸੇ ਵੇਲੇ ਆਪਾਂ ਆਪਣਾ ਜਿਹੜਾ ਨੋਮੀਨੇਸ਼ਨ ਫਾਰਮ ਭਰਨ ਨਾ ਦਿੰਦੇ, ਕਿਉਂਕਿ ਗਲਤ ਸੀਗਾ ਉੱਥੇ। ਤੁਸੀਂ ਚਾਹੇ ਔਨ ਰਿਕਾਰਡ ਤੁਸੀਂ ਇਹ ਤਾਂ ਡਿਟੇਲ ਕਢਾ ਵੀ ਸਕਦੇ ਹੋ, ਪਰ ਸੀਐਮ ਸਾਹਿਬ ਨੇ ਕਿਹਾ ਕਿ ਨਹੀਂ, ਅਸੀਂ ਇਹਦੇ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਅਸੀਂ ਇਹਨਾਂ ਨੂੰ ਮੌਕਾ ਦਿੰਦੇ ਕਿ ਹਾਂ ਮੈਦਾਨ 'ਚ ਲੜੋ, ਲੋਕ ਫੈਸਲਾ ਕਰਨਗੇ ਕਿ ਹਾਂ ਵੀ ਲੋਕਾਂ ਨੂੰ ਕੀ ਚੀਜ਼ ਚਾਹੀਦੀ ਹੈ।
2027 ਦੀ ਇਹਨੂੰ ਸੈਮੀਫਾਈਨਲ ਵੇਖਿਆ ਜਾ ਰਿਹਾ ਸੀ, ਕੀ ਕਹਿਣਾ ਚਾਹੁੰਦੇ ਹੋ, 2027 ਵਾਸਤੇ ਲੋਕ ਕਿਸ ਤਰ੍ਹਾਂ ਤਿਆਰ ਤੇ ਮਨ ਬਣਾ ਚੁੱਕੇ?
ਦੇਖੋ, ਲੋਕਾਂ ਨੇ ਤੇ ਇਸ ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਫਤਵਾ ਦੇ ਦਿੱਤਾ, ਅੱਗੇ ਡੇਰੇ ਦੀ ਇਲੈਕਸ਼ਨ 'ਚ ਫਤਵਾ ਦਿੱਤਾ ਸੀ, ਕਿਉਂਕਿ ਅਕਸਰ ਹੀ ਜਿੱਦਾਂ ਆਸ਼ੂ ਵਰਗੇ ਔਰ ਸੁਖੀਰ ਸਿੰਘ, ਆਪਣੇ ਸੁਖਜਿੰਦਰ ਰੰਧਾਵਾ ਸਿੰਘ ਵਰਗੇ ਇਹ ਲੋਕ ਅਕਸਰ ਇੱਕੋ ਚੀਜ਼ ਨਾਲ ਵੋਟਾਂ ਲੈਂਦੇ ਰਹੇ, ਬਦਮਾਸ਼ੀ ਨਾਲ, ਪਰਚੇ ਕਰਾ ਕੇ, ਧੱਕਾਸ਼ਾਹੀ ਕਰਕੇ ਜਾਂ ਲੋਕਾਂ ਦੀ ਕਮਜ਼ੋਰੀ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਵੋਟਾਂ ਇਸ ਤਰ੍ਹਾਂ ਲੈਂਦੇ ਰਹੇ ਨੇ। ਲੇਕਿਨ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਸਾਡੇ ਐਮਐਲਏ ਸਾਹਿਬ, ਸਾਡੇ ਸੀਐਮ ਸਾਹਿਬ ਨੇ ਦੱਸਿਆ ਕਿ ਹਾਂ ਵੀ ਲੋਕਾਂ ਨੂੰ ਪਿਆਰ ਨਾਲ, ਸਤਿਕਾਰ ਨਾਲ ਵੀ ਜਿੱਤਿਆ ਜਾ ਸਕਦਾ ਹੈ, ਇਕੱਲਿਆ ਡਰਾ ਧਮਕਾ ਕੇ ਜਿੱਤਿਆ ਨਹੀਂ ਜਾ ਸਕਦਾ, ਪਿਆਰ ਨਾਲ ਵੀ ਜਿੱਤਿਆ ਜਾ ਸਕਦਾ ਹੈ। ਸੋ ਅੱਜ ਦੀ ਡੇਟ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ, ਸਾਰੇ ਪੂਰੇ ਕਰਕੇ ਦਿਖਾਏ ਨੇ। ਇੱਕ ਅੱਧਾ ਵਾਅਦਾ ਜਿਹੜਾ ਰਹਿ ਗਿਆ ਹੋਊਗਾ, ਜਿਹੜੀ ਇਹਨਾਂ ਦੀ ਸਰਕਾਰ ਵੱਲੋਂ ਤੇ ਕਈ ਵਾਅਦੇ ਪੂਰੇ ਕੀਤੇ ਨਹੀਂ ਗਏ, ਸਿਰਫ ਇੱਕ ਅੱਧਾ ਕੀਤਾ ਹੋਊਗਾ, ਸਾਡਾ ਸਿਰਫ ਇੱਕ ਰਹਿ ਗਿਆ। ਇਹਨਾਂ ਦੇ ਇੱਕ ਹੀ ਕੀਤਾ ਹੋਣਾ, ਸਾਡਾ ਸਿਰਫ ਇੱਕ ਰਹਿ ਗਿਆ। ਚਾਹੇ ਉਹ ਸਾਡੇ ਵੱਲੋਂ, ਚਾਹੇ ਉਹ ਵਾਅਦਾ ਸਾਡਾ ਬਿਜਲੀ ਦੀ ਗਰੰਟੀ ਦਾ ਸੀਗਾ, ਚਾਹੇ ਉਹ ਵਾਅਦਾ ਐਜੂਕੇਸ਼ਨ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਨਸ਼ੇ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਇੱਕ ਐਮਐਲਏ ਇੱਕ ਪੈਨਸ਼ਨ ਦਾ ਸੀਗਾ, ਚਾਹੇ ਉਹ ਵਾਅਦਾ ਸ਼ਹੀਦਾਂ ਨੂੰ 1 ਕਰੋੜ ਰੁਪਇਆ ਸਨਮਾਨ ਦਾ ਸੀਗਾ, ਚਾਹੇ ਉਹ ਵਾਅਦਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਸੜਕ ਸੁਰੱਖਿਆ ਫੋਰਸ ਦਾ ਸੀਗਾ, ਹਰ ਇੱਕ ਵਾਅਦਾ ਪੂਰਾ ਕੀਤਾ। ਕਿਸਾਨਾਂ ਲਈ ਵਾਅਦੇ ਪੂਰੇ ਕੀਤੇ।
ਕਰ ਰਹੇ ਹਾਂ। ਸਾਡੀ ਪਹਿਲੀ ਟੈਨਿਓਰ ਆ, ਹੁਣ ਤੱਕ ਅਸੀਂ ਉਹ ਵਾਅਦੇ ਪੂਰੇ ਗਿਣਾ ਸਕਦੇ ਹਾਂ ਜਿਹੜੇ ਕਿ ਕਦੀ ਇਹਨਾਂ ਨੇ ਸੋਚੇ ਵੀ ਨਹੀਂ ਹੋਣੇ। ਸੋ
ਬਟਾਲਾ ਵਾਸੀਆਂ ਨੂੰ ਦੱਸ ਦਿਓ, ਜਸ਼ਨ ਕਿਸ ਤਰ੍ਹਾਂ ਮਨਾਇਆ ਜਾਏਗਾ, ਕਿੰਨੇ ਵਜੇ ਪਹੁੰਚਣ, ਕਦੋਂ ਲੱਡੂ ਖਵਾਏ ਜਾਣਗੇ?
ਸੋ ਹੁਣ 2 ਘੰਟੇ ਦਾ ਸਮਾਂ ਬਚਿਆ, ਤਾਂ ਮੈਂ ਸਾਰੇ ਹੀ ਬਟਾਲਾ ਵਾਸੀਆਂ ਨੂੰ, ਜਿੰਨੇ ਵੀ ਸਾਡੇ ਪਾਰਟੀ ਦੇ ਲੀਡਰਸ਼ਿਪ, ਸਾਡੇ ਵਲੰਟੀਅਰ, ਸਾਡੇ ਐਮਸੀ, ਸਾਡੇ ਬਲਾਕ ਪ੍ਰਧਾਨ, ਸਭ ਨੂੰ ਬੇਨਤੀ ਕਰਦਾ ਕਿ ਆਓ, ਕਿਉਂਕਿ ਮੈਨੂੰ ਕਾਫੀ ਫੋਨ ਆ ਰਹੇ ਸੀਗੇ। ਸੋ ਔਰ ਮੈਨੂੰ ਗੁਰੂ ਜੀ ਦਾ ਵੀ ਫੋਨ ਆਇਆ, ਕਿਉਂਕਿ ਸ਼ੈਰੀ ਕਲਸੀ ਜੀ ਨੇ ਜੋ ਮਿਹਨਤ ਕਰ ਦਿਖਾਈ ਹੈ, ਕਿਆ ਬਾਖੂਬ ਮਿਹਨਤ ਕੀਤੀ ਉਹਨਾਂ ਨੇ। 2 ਮਹੀਨੇ ਉੱਥੇ ਇਸ ਤਰ੍ਹਾਂ ਡਟੇ ਰਹੇ ਨੇ ਕਿ ਉਹ ਸਾਹਮਣੇ ਨਹੀਂ ਆਏ, ਲੇਕਿਨ ਉਹਨਾਂ ਨੇ ਉਹ ਮਿਹਨਤ ਕੀਤੀ ਹੈ। ਮੈਨੂੰ ਅੱਜ ਵੀ ਯਾਦ ਹੈ, ਮੈਂ ਤੁਹਾਨੂੰ ਉਹਦੇ ਜਲੰਧਰ ਦੇ ਜਦੋਂ ਇਲੈਕਸ਼ਨ ਸੀ, ਮੈਂ ਤੁਹਾਨੂੰ ਉਦੋਂ ਵੀ ਬਾਈਟ ਦਿੱਤੀ ਸੀ ਕਿ ਮੈਂ ਐਮਐਲਏ ਸਾਹਿਬ ਦੇ ਨਾਲ ਆ, ਕਿ ਉਹ ਦਿਨੇ ਸ਼ੁਰੂ ਹੁੰਦੇ ਨੇ ਮੀਟਿੰਗਸ ਕਰਨਾ, ਪੂਰੇ ਸ਼ਡਿਊਲ ਬਣਾਉਣਾ। ਉਹਨਾਂ ਨੇ ਹੱਥੀਂ ਇਲੈਕਸ਼ਨ ਲੜੀ ਹੈ ਤੇ ਮੈਂ ਕਹਾਂ ਕਿ ਜਿਸ ਹਿਸਾਬ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ ਨਾ, ਕਿਆ ਖੂਬ ਇਲੈਕਸ਼ਨ ਲੜੀ ਹੈ ਔਰ ਅੱਜ 8500 ਦੀ ਲੀਡ ਹੁਣ ਤੱਕ ਆ ਗਈ ਹੈ। ਸੋ ਇਸ ਤੋਂ ਵੱਡੀ ਗੱਲ ਕੋਈ ਨਹੀਂ ਕਿ ਸਾਡੇ ਐਮਐਲਏ ਸਾਹਿਬ, ਸਾਨੂੰ ਬਟਾਲੇ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਅਨਮੋਲ ਹੀਰਾ ਮਿਲਿਆ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਬਟਾਲੇ ਨੂੰ ਇਸ ਤੋਂ ਵਧੀਆ ਹੀਰਾ ਕਦੀ ਮਿਲੂਗਾ। ਸੋ ਅਸੀਂ ਸਾਰੇ ਇਹਨਾਂ ਦੇ ਨਾਲ ਆ। ਤਾਂ ਅੱਜ ਸ਼ਾਮ 4 ਵਜੇ ਅਸੀਂ ਰੋਡ ਸ਼ੋਅ ਕਰਨ ਜਾ ਰਹੇ, ਜਿਹਦੇ 'ਚ ਸਾਡੇ ਤਮਾਮ ਸਾਡੇ ਪਾਰਟੀ ਦੇ ਹਲਕੇ ਬਟਾਲਾ ਦੇ ਸ਼ਹਿਰ ਦੇ ਲੀਡਰ ਸਾਹਿਬਾਨ ਸਾਰੇ ਆ ਰਹੇ ਨੇ, ਸਾਰੇ ਹੀ ਸਾਡੀ ਪਾਰਟੀ ਦੇ ਵਲੰਟੀਅਰ ਆ ਰਹੇ ਨੇ। ਤਾਂ ਅਸੀਂ ਇੱਕ ਛੋਟਾ ਜਿਹਾ ਰੋਡ ਸ਼ੋਅ ਕਰਨ ਜਾ ਰਹੇ ਹਾਂ, ਕੀ ਪਤਾ ਉਹ ਵੱਡਾ ਵੀ ਹੋ ਸਕਦਾ ਹੈ। 2 ਘੰਟੇ 'ਚ ਜਿੰਨੀ ਤਿਆਰੀ ਕਰਾਂਗੇ, ਰਲ ਮਿਲ ਕੇ ਸਾਰਾ ਪਰਿਵਾਰ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਬਟਾਲਾ ਦੀ ਨਗਰ ਕੌਂਸਲ ਦੀਆਂ ਜਿਹੜੀਆਂ ਵੋਟਾਂ ਹੋਣਗੀਆਂ, ਉਹਦੇ ਵਿੱਚ ਕੀ, ਕਿੱਥੇ ਵੇਖਦੇ ਹੋ ਆਮ ਪਾਰਟੀ ਨੂੰ?
ਦੇਖੋ ਜੀ, ਮੈਂ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਔਨ ਰਿਕਾਰਡ ਮੈਂ ਕਹਿ ਰਿਹਾ ਕਿ ਜੇ ਕਿਸੇ ਨੇ ਸ਼ਰਤ ਲਾਣੀ ਤੇ ਉਹ ਵੀ ਲਾ ਲੇ ਕਿ 2027 ਦੇ ਵਿੱਚ ਦੁਬਾਰਾ ਪਾਰਟੀ ਦੀ ਆਮ ਆਦਮੀ ਪਾਰਟੀ ਸਰਕਾਰ ਆਏਗੀ, ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਦੁਬਾਰਾ ਐਮਐਲਏ ਬਣਨਗੇ ਔਰ ਸਾਡੇ ਮੇਅਰ ਵੀ ਸਾਡਾ ਝਾੜੂ ਵਾਲਾ ਬਣੇਗਾ। ਜੇ ਕਿਸੇ ਨੇ ਸ਼ਰਤ ਲਾਣੀ ਤੇ ਉਹ ਵੀ ਲਾ ਲਿਓ।